ਹਾਂ, ਤੈਨੂੰ ਤਾਂ ਹੁਣ ਨਵੀਆਂ ਚੁੰਨੀਆਂ ਚਾਹੀਦੀਆਂ, ਨਵੇਂ ਸੂਟ ਚਾਹੀਦੇ, ਗੋਟੇ ਕਿਨਾਰੀ ਲਾ ਲਾ ਇਹਨਾਂ ਨੂੰ।
ਮੰਮੀ, ਮੇਰੇ ਨਾ ਦਿਲ ਦੇ ਅੰਦਰ ਵੜ ਕੇ ਤੁਸੀਂ ਦੇਖ ਨਹੀਂ ਸਕਦੇ ਵੀ ਕਿੰਨਾ ਕੁ ਦੁੱਖ ਆ।
ਮੇਰੀ ਗੱਲ ਸੁਣ ਲੈ।
ਮੇਰਾ ਵੀ ਉਹ ਕੁਝ ਲੱਗਦਾ ਸੀ।
ਬਸ ਮੈਨੂੰ ਸਾਰਾ ਹੀ ਪਤਾ ਹੈਗਾ, ਸਾਰਾ ਹੀ ਪਤਾ ਮੈਨੂੰ ਤੇਰਾ ਕਿੰਨਾ ਕੁ ਲੱਗਦਾ ਸੀਗਾ।
ਜ਼ਰੂਰੀ ਨਹੀਂ ਵੀ ਕੱਲਾ ਜੇ ਤੁਹਾਡਾ ਪੁੱਤ ਸੀ ਤੇ ਮੇਰਾ ਕੁਝ ਹੈ ਨਹੀਂ ਸੀ।
ਹਾਂ।
ਕੋਈ ਨਹੀਂ, ਹੌਲੀ ਹੌਲੀ ਮੈਂ ਆਪਦੀ ਮਾਸੀ ਨੂੰ ਵੀ ਸਮਝਾ ਲੂੰਗਾ, ਪਰ ਤੁਹਾਨੂੰ ਤਾਂ ਪ੍ਰਮਾਤਮਾ ਹੀ ਸਮਝਾਊ ਇੱਕ ਦਿਨ, ਜਿਹੜਾ ਕੁਝ ਤੁਸੀਂ ਕਰਦੇ ਫਿਰਦੇ ਹੋ।
ਹੈਲੋ।
ਉਹ ਤੇਰੀ ਗੱਲ ਹੋ ਗਈ ਹੈ, ਮੈਂ ਵੀ ਤੁਹਾਨੂੰ ਕੁਝ ਪੁੱਛਣਾ, ਮੈਂ ਵੀ ਉਹਦਾ ਕੁਝ ਲੱਗਦਾਗਾ। ਕਿੰਨੇ ਦਿਨ ਹੋ ਗਏ ਘਰੋਂ ਨਿਕਲੇ ਨੂੰ, ਨਾ ਤਾਂ ਮੈਨੂੰ ਫੋਨ ਕਰਦਾ, ਨਾ ਮੇਰੇ ਨਾਲ ਗੱਲ ਕਰਦਾਗਾ, ਨਾ ਘਰੇ ਵੜਿਆ ਉਹ।
ਘਰੇ ਵੜਨ ਨੂੰ ਕਿਹੜਾ ਉਹ ਨਿਕਲਿਆ ਫਿਰਦਾਗਾ? ਉਹ ਤੈਨੂੰ ਪਤਾ ਹੀ ਆ ਵੀ ਜਿੱਥੇ ਹੈਗਾ ਉੱਥੇ ਠੀਕ ਆ। ਮੈਂ ਉਹਨੂੰ ਕਹਿਤਾ ਵੀ ਆਉਣ ਦੀ ਲੋੜ ਨਹੀਂ ਹੈਗੀ, ਪੈਸੇ ਪਹੁੰਚਾ ਦਿਆਂਗੇ, ਖਾਣਾ ਪੀਣਾ ਪਹੁੰਚਾ ਦਿਆਂਗੇ, ਬਸ ਓਕੇ ਆ। ਉਹਨੂੰ ਪਾਸੇ ਹੀ ਰਹਿਣ ਦੇ। ਆਪਾਂ ਤਾਂ ਜਿਹੜੇ ਫਸੇ ਫਸੇ ਆ, ਕੱਲ੍ਹ ਨੂੰ ਨਿਆਣੇ ਦਾ ਕਿਸੇ ਪਰਚੇ ਪੁਰਚੇ ਦੇ ਵਿੱਚ ਨਾ ਆ ਗਿਆ, ਕਿਹਦੀ ਮਾਂ ਨੂੰ ਮਾਸੀ ਆਖਾਂਗੇ ਆਪਾਂ? ਉਹ ਮੈਂ ਤੈਨੂੰ ਕਿੰਨੀ ਵਾਰ ਆਖਿਆ ਵੀ ਇਹੋ ਜਿਹੇ ਦੋ ਗਲੇ ਜਿਹੇ ਬੰਦੇ ਘਰ ਤੱਕ ਨਾ ਲਿਆਇਆ ਕਰ, ਨਾ ਲਿਆਇਆ ਕਰ।
ਮੈਂ- ਮੈਨੂੰ ਕੀ ਪਤਾ ਸੀ ਉਹ ਘਰੇ ਆ ਜਾਊਗਾ, ਮੈਂ ਤਾਂ ਉਹਦਾ ਸਾਰਾ ਹਿਸਾਬ ਕਿਤਾਬ ਵੀ ਕਰਤਾ ਸੀ।
ਨਾ ਕੌਣ ਆ ਉਹ?
ਕੋਈ ਨਹੀਂ ਹੈਗਾ, ਬਸ ਐਵੇਂ ਸੀ ਉਹ, ਐਵੇਂ ਨਾ ਹਰ ਕਿਸੇ ਨੂੰ ਕੁੰਡਾ ਖੋਲਦੇ ਕਰ ਤੂੰ।
ਮੈਂ ਕੁੰਡਾ ਕਿੱਥੇ ਖੋਲਿਆ? ਮੈਂ ਤਾਂ ਕੋਠੇ ਤੋਂ ਜਾ ਕੇ ਜਵਾਬ ਦਿੱਤਾ ਉਹਨੂੰ। ਪਰ ਜਿਹੜੇ ਹਿਸਾਬ ਦਾ ਉਹ ਬੰਦਾ ਸੀ ਨਾ, ਉਹ ਜੇ ਪਿੰਡ 'ਚ ਕੋਈ ਹੋਰ ਦੇਖ ਲੈਂਦਾ, ਅਗਲਾ ਸੋਚਦਾ ਵੀ ਇਹ ਤਾਂ ਸੜਿਆ ਜਿਹਾ ਬੰਦਾ ਇਹਨਾਂ ਦੇ ਘਰੇ ਆ ਕਿਵੇਂ ਗਿਆ।
ਚੁੱਪ ਬਸ।
ਤੇਰਾ ਚੰਗਾ ਆ ਹੈ, ਕਦੀ ਤੈਨੂੰ ਰਸੋਈ ਚੋਂ ਪਾਣੀ ਲਿਆ ਦੋ, ਕਦੇ ਤੈਨੂੰ ਕੁਛ ਖਾਣ ਨੂੰ ਲਿਆ ਦੋ, ਕਦੇ ਕੁਛ ਖਾਣ ਨੂੰ ਲਿਆ ਦੋ। ਤੈਨੂੰ ਐ ਪਤਾ, ਉਹ ਮੈਂ ਤਾਂ ਕਦੇ ਤੈਨੂੰ ਪਾਣੀ ਦਾ ਗਲਾਸ ਉਹੀ ਨਹੀਂ ਸੀ ਫੜਾਇਆ। ਨੌਕਰਾਂ ਤੇਰੀ ਲੱਗੀ ਮੈਂ? ਤੂੰ ਕੌਣ ਹੈ? ਤੈਨੂੰ ਮੈਂ ਜਾਣਦੀ ਨਹੀਂ। ਨਾਲੇ ਵੈਸੇ ਵੀ ਸਾਨੂੰ ਪਤਾ ਹੈ ਵੀ ਉਹਨੂੰ ਕਿਵੇਂ ਰੱਖਣਾ ਕਿਵੇਂ ਨਹੀਂ, ਪਹਿਲਾਂ ਅਸੀਂ ਉਹ ਸਾਂਭਦੇ ਆਏ ਆ ਉਹਨੂੰ।
ਪੁੱਤ, ਮੈਂ ਤੈਨੂੰ ਵਾਰ-ਵਾਰ ਕਹੀ ਜਾਨੀ ਆ ਵੀ ਤੂੰ ਰਹਿਣ ਦੇ ਸੋਹਣਿਆ ਇੱਥੇ ਆਉਣ ਵਾਸਤੇ, ਤੂੰ ਚੁੱਪ ਕਰਕੇ ਜਿੱਥੇ ਹੈਗਾ ਨਾ ਉੱਥੇ ਬੈਠਾ ਰਹਿ। ਉਹ ਜੀ ਤਾਂ ਪੁੱਤ ਤੇਰਾ ਕਰਦਾ, ਹੁਣ ਤੈਨੂੰ ਪਤਾ ਹੀ ਆ ਇੱਥੇ ਮਾਹੌਲ ਕੀ ਬਣਿਆ ਪਿਆ। ਦੇਖ ਪੁੱਤ, ਮੇਰੀ ਗੱਲ ਸੁਣ ਲੈ, ਤੈਨੂੰ ਪੈਸੇ ਚਾਹੀਦੇ ਆ ਪੈਸੇ ਭੇਜ ਦਿਆਂਗੇ, ਤੈਨੂੰ ਕੋਈ ਚੀਜ਼ ਚਾਹੀਦੀ ਆ ਉਹ ਭੇਜ ਦਿਆਂਗੇ, ਪਰ ਮੈਂ ਤੈਨੂੰ ਵਾਰ-ਵਾਰ ਇੱਕ ਗੱਲ ਕਹੀ ਜਾਂਦੀ ਆ ਵੀ ਅਸੀਂ ਤਾਂ ਦੇਖ ਔਖਾ ਸੌਖਾ ਟਾਈਮ ਪਾਸ ਕਰਦੇ ਆ, ਤੂੰ ਨਾ ਇੱਥੇ ਆ। ਬਸ ਮੈਂ ਤੈਨੂੰ ਕਹਿਤਾ ਵੀ ਤੂੰ ਆਉਣਾ ਨਹੀਂ ਹੈਗਾ ਉਰੇ। ਚੱਲ ਠੀਕ ਆ।
ਨਾ ਮੁੰਡੇ ਦਾ ਫੋਨ ਸੀ?
ਜਿਹਦਾ ਮਰਜ਼ੀ ਹੋਵੇ, ਤੁਸੀਂ ਕੀ ਲੈਣਾ?
ਕਿਉਂ, ਮੈਂ ਕਿਉਂ ਨਹੀਂ ਲੈਣਾ? ਮੇਰੇ ਨਾਲ ਗੱਲ ਕਿਉਂ ਨਹੀਂ ਕਰਾਈ?
ਗੱਲ ਤੋਂ ਕਰਕੇ ਲੈਣਾ ਵੀ ਕੀ ਆ ਤੈਂ? ਮੈਂ ਤੈਨੂੰ ਕਹਿਤਾ ਨਾ ਇੱਕ ਵਾਰ, ਮੇਰੀ ਗੱਲ ਹੋ ਗਈ ਬਸ।
ਉਹ ਤੇਰੀ ਗੱਲ ਹੋ ਗਈ ਹੈ, ਮੈਂ ਵੀ ਤੁਹਾਨੂੰ ਕੁਝ ਪੁੱਛਣਾ, ਮੈਂ ਵੀ ਉਹਦਾ ਕੁਝ ਲੱਗਦਾਗਾ। ਕਿੰਨੇ ਦਿਨ ਹੋ ਗਏ ਘਰੋਂ ਨਿਕਲੇ ਨੂੰ, ਨਾ ਤਾਂ ਮੈਨੂੰ ਫੋਨ ਕਰਦਾ, ਨਾ ਮੇਰੇ ਨਾਲ ਗੱਲ ਕਰਦਾਗਾ, ਨਾ ਘਰੇ ਵੜਿਆ ਉਹ।
ਘਰੇ ਵੜਨ ਨੂੰ ਕਿਹੜਾ ਉਹ ਨਿਕਲਿਆ ਫਿਰਦਾਗਾ? ਉਹ ਤੈਨੂੰ ਪਤਾ ਹੀ ਆ ਵੀ ਜਿੱਥੇ ਹੈਗਾ ਉੱਥੇ ਠੀਕ ਆ। ਮੈਂ ਉਹਨੂੰ ਕਹਿਤਾ ਵੀ ਆਉਣ ਦੀ ਲੋੜ ਨਹੀਂ ਹੈਗੀ, ਪੈਸੇ ਪਹੁੰਚਾ ਦਿਆਂਗੇ, ਖਾਣਾ ਪੀਣਾ ਪਹੁੰਚਾ ਦਿਆਂਗੇ, ਬਸ ਓਕੇ ਆ।
ਉਹ ਮੇਰੇ ਨਾਲ ਗੱਲ ਤਾਂ ਕਰ ਲੈ, ਉਹਨੂੰ ਕਿ ਘਰੇ ਆ ਜਾ, ਕੋਈ ਚੀਜ਼ ਬਸ ਦੀ ਲੋੜ ਹੈ ਤਾਂ ਮੈਂ ਦੇ ਦੂੰਗਾ ਉਹਨੂੰ, ਪੈਸਾ ਟਕੇ ਦੀ ਲੋੜ ਹੈ ਤਾਂ ਮੈਥੋਂ ਪੁੱਛ ਲਵੇ।
ਰਹਿਣ ਦੇ, ਰਹਿਣ ਦੇ, ਮੈਂ ਤੈਨੂੰ ਕਹਿੰਦੀ ਆ ਉਹਨੂੰ ਪਾਸੇ ਹੀ ਰਹਿਣ ਦੇ। ਆਪਾਂ ਤਾਂ ਜਿਹੜੇ ਫਸੇ ਫਸੇ ਆ, ਕੱਲ੍ਹ ਨੂੰ ਨਿਆਣੇ ਦਾ ਕਿਸੇ ਪਰਚੇ ਪੁਰਚੇ ਦੇ ਵਿੱਚ ਨਾ ਆ ਗਿਆ, ਕਿਹਦੀ ਮਾਂ ਨੂੰ ਮਾਸੀ ਆਖਾਂਗੇ ਆਪਾਂ?
ਅੱਛਾ, ਅੱਛਾ, ਮੈਂ ਕਮਲਾਂਗਾ ਜਿਹੜਾ ਉਹਦਾ ਨਾਂ ਲੈ ਕੇ ਆਉਂਗਾ? ਓਏ ਉਹਦੀ ਖਾਤਰ ਤਾਂ ਸਾਰਾ ਕੁਝ ਕਰੀ ਜਾਂਦਾ, ਉਹਦੀ ਖਾਤਰ ਤਾਂ ਮੈਂ ਇੱਥੇ ਸਾਰੀ ਪੈਸਾ ਲਾ ਦਿਆਂ ਸਾਰਾ। ਹੂੰ
ਉਹਦੀ ਖਾਤਰ ਤਾਂ ਤੂੰ ਕਰੀ ਜਾਂਦਾ, ਨਾ ਤਾਂ ਮੁੰਡੇ ਦਾ ਨਾਮ ਮੈਂ ਲੈਣਾ ਥਾਣੇ 'ਚ, ਨਾ ਤੂੰ ਲਏਗਾ। ਆ ਲੋਕ ਜਿਹੜੇ ਚੱਤਰੇ ਆ ਨਾ, ਇਹਨਾਂ ਨੇ ਨਹੀਂ ਬਾਹ ਆਉਣ ਦੇਣੀ, ਮੈਂ ਤੈਨੂੰ ਦੱਸਾਂ, ਇਹਨਾਂ ਨੇ ਨਹੀਂ ਪਾਰ ਲੱਗਣ ਦੇਣੇ।
ਹੁਣ ਇਹਨਾਂ ਤੋਂ ਡਰ ਕੇ ਮੈਂ ਉਹਦੇ ਪੁੱਤ ਨੂੰ ਨਾ ਮਿਲਾਂ ਹੈ?
ਮੈਂ ਤੈਨੂੰ ਐਂ ਥੋੜੀ ਆਖਿਆ ਵੀ ਤੂੰ ਮਿਲਣਾ, ਮੈਂ ਤੇ ਇਹ ਕਹਿੰਦੀ ਵੀ ਜਿੰਨਾ ਚਿਰ ਹਜੇ ਲੜਾਈ ਤੋਂ ਪਾਸਾ ਟਲਿਆ ਰਹੇ ਚੰਗਾ ਰਹੂ।
ਚੰਗਾ ਰਹੋ ਨਾਲੇ ਹੋਰ। ਕਿੰਨਾ ਟਾਈਮ ਹੋ ਗਿਆ ਉਹਨੂੰ ਗਏ ਨੂੰ, ਆਉਣ ਦਾ ਨਾਂ ਲੈਂਦਾ ਭਲਾ ਦੀ ਉਹ? ਮਿੰਟ ਬਾਅਦ ਕਹਿ ਦਿੰਦਾ ਦੂਜੇ ਤੀਜੇ ਦਿਨ ਵੀ ਪੈਸੇ ਪਾ ਦਿਓ, ਮੈਨੂੰ ਪੰਜ ਹਜ਼ਾਰ ਚਾਹੀਦਾ, ਮੈਨੂੰ ਦਸ ਹਜ਼ਾਰ ਚਾਹੀਦਾ, ਮੈਨੂੰ ਵੀਹ ਹਜ਼ਾਰ ਚਾਹੀਦਾ।
ਤੇ ਫਿਰ ਚਾਹੀਦਾ ਤਾਂ ਹੈਗਾ ਹੀ ਆ, ਹੁਣ ਉਹ ਕਿਹਦੇ ਸਿਰ ਤੇ ਐਸ਼ ਕਰੂਗਾ?
ਉਹ ਯਾਰ ਮੈਂ ਕਦੋਂ ਕਿਹਾ ਵੀ ਪੈਸਾ ਮੰਗੇ ਨਾ ਮੇਰੇ ਤੋਂ? ਮੈਂ ਤਾਂ ਇਹ ਗੱਲ ਕਹਿਣਾ ਵੀ ਘਰੇ ਵੀ ਆਵੇ, ਮੇਰੇ ਨਾਲ ਤਾਂ ਫੋਨ ਤੇ ਗੱਲ ਕਰੇ, ਕਿ ਨਾ ਮੇਰਾ ਫੋਨ ਚੱਕਦਾ ਹੈਗਾ।
ਤੂੰ ਲੋੜ ਨਹੀਂ ਹੈਗੀ, ਮੈਂ ਗੱਲ ਕਰ ਲਈ ਨਾ, ਬਸ ਬਹੁਤ ਆ।
ਬਸ ਜਿਹੜਾ ਕੁਝ ਹੁੰਦਾ ਤੂੰ ਕਰ ਲਿਆ ਕਰ, ਤੇਰਾ ਹੀ ਪੁੱਤ ਆ ਉਹ, ਮੇਰੇ ਤਾਂ ਕੁਝ ਲੱਗਦਾ ਨਹੀਂ।
ਮੈਂ ਤੈਨੂੰ ਐਂ ਨਹੀਂ ਆਖਿਆ ਵੀ ਤੇਰਾ ਕੁਛ ਲੱਗਦਾ ਨਹੀਂ, ਪਰ ਮੈਂ ਐਂ ਕਹਿੰਦੀ ਆ ਵੀ ਜਿੰਨਾ ਪਾਸਾ ਹੋਵੇ ਚੰਗਾ ਹੁੰਦਾ।
ਹਾਂ, ਚੰਗਾ ਹੁੰਦਾ ਨਾਲੇ ਹੋਰ। ਪਤਾ ਨਹੀਂ ਉਹਨੂੰ ਕੀ ਭਿੱਤੀਆਂ ਪੜਾਈ ਜਾਂਦੀ ਹੈ, ਮੇਰੇ ਤੋਂ ਪਾਸੇ ਕਰੀ ਜਾਂਦੀ ਹੈ ਉਹਨੂੰ।
ਪਿੱਤੀਆਂ ਪੜਾਉਣ ਨੂੰ ਗਾਹਾਂ ਦੀ ਮੈਂ ਸ਼ਰੀਕਣ ਆ ਉਹਦੀ।
ਤੇ ਸ਼ਰੀਕਣੀ ਆ, ਹੋਰ ਕੀ ਹੈ? ਜੇ ਤੂੰ ਤੇਰੇ ਨਾਲ ਗੱਲ ਕਰੀ, ਤੂੰ ਮੇਰੇ ਨਾਲ ਗੱਲ ਕਰਾ ਵੀ ਤੇਰਾ ਡੈਡੀ ਆ ਗਿਆ, ਤੂੰ ਦੋ ਮਿੰਟ ਗੱਲ ਕਰ ਲੈ।
ਚੱਲ ਕੋਈ ਨਹੀਂ, ਮੈਨੂੰ ਕਹਿ ਦੂੰਗੀ ਕਰ ਲੂਗਾ, ਕਹਿ ਦੂੰਗੀ ਕੋਈ ਨਹੀਂ।
ਕਹਿ ਦੂੰਗੀ ਨਾਲੇ ਹੋਰ। ਹੂੰ।
ਉਹ ਤਾਂ ਹੋਈ ਪਈ ਐ, ਇਹਨੂੰ ਆਇਆ ਵੀ ਆਪ ਤਾਂ ਜਿਹੜੇ ਸਿਆਪੇ 'ਚ ਫਸਿਆ ਫਸਿਆ, ਨਾਲ ਉਹਨੂੰ ਵੀ ਲਿਆ ਕੇ ਇੱਥੇ ਫਸਾ ਲਾ। ਦੱਸ, ਇੱਕ ਉਹ ਉੱਤੋਂ ਸਲੱਗ ਮੈਂ ਆਉਣਾ ਮੈਂ ਆਉਣਾ ਕਰੀ ਜਾਂਦਾ, ਮਸਾਂ ਰੋਕਦੀਆਂ, ਐ ਨਹੀਂ ਪਤਾ ਵੀ ਹੱਥ ਨੂੰ ਇੱਥੇ ਆ ਵੱਜੇ।
ਡਿੰਪਲ, ਡਿੰਪਲ, ਮੇਰਾ ਨਾ ਮੂੰਹ ਬਹੁਤ ਸੁੱਕੀ ਜਾਂਦਾ, ਮੈਂ ਦੇਖੀ ਪਾਣੀ ਪੀਣਾ, ਮੈਨੂੰ ਮਾੜਾ ਜਿਹਾ ਰਸੋਈ ਚੋਂ ਪਾਣੀ ਦਾ ਗਲਾਸ ਲਿਆ ਦੇ।
ਹੂੰ
ਬਾਹਰੇ ਮੰਮੀ ਬੈਠੀ ਨਹੀਂ, ਮੈਂ ਆਪ ਹੀ ਚੱਕ ਲਿਆਉਂਦੀ।
ਯਾਰ ਮੈਨੂੰ ਤਾਂ ਨਾ ਇੱਕ ਤੇਰੀ ਐ ਸਮਝ ਨਹੀਂ ਆਉਂਦੀ, ਤੇਰਾ ਚੰਗਾ ਆ ਹੈ, ਕਦੀ ਤੈਨੂੰ ਰਸੋਈ ਚੋਂ ਪਾਣੀ ਲਿਆ ਦੋ, ਕਦੇ ਤੈਨੂੰ ਕੁਛ ਖਾਣ ਨੂੰ ਲਿਆ ਦੋ, ਕਦੇ ਕੁਛ ਖਾਣ ਨੂੰ ਲਿਆ ਦੋ। ਤੈਨੂੰ ਐ ਪਤਾ ਉਹ ਮੈਂ ਤਾਂ ਕਦੇ ਤੈਨੂੰ ਪਾਣੀ ਦਾ ਗਲਾਸ ਉਹੀ ਨਹੀਂ ਸੀ ਫੜਾਇਆ, ਨੌਕਰਾਂ ਤੇਰੀ ਲੱਗੀ ਮੈਂ।
ਮੈਂ ਕਦੇ ਮੰਗਿਆ ਵੀ ਨਹੀਂ ਸੀਗਾ। ਭੈਣ ਬਣ ਕੇ ਮੈਨੂੰ ਸੱਚੀ ਬਹੁਤ ਪਿਆਸ ਲੱਗੀ ਆ। ਮੈਨੂੰ ਆਏਂ ਆ ਵੀ ਮੰਮੀ ਐਵੇਂ ਮੈਨੂੰ ਫਾਲਤੂ ਬੋਲਣਗੇ, ਉਹ ਪਹਿਲੇ ਨਹੀਂ ਠੀਕ ਹੈਗੇ, ਤਾਂ ਕਰਕੇ ਤੈਨੂੰ ਕਿਹਾ ਵੀ ਤੂੰ ਲਿਆ ਦੇ।
ਹੁਣ ਤਾਂ ਚੱਲ ਮੈਂ ਤੈਨੂੰ ਲਿਆ ਦਿੰਨੀ ਆ, ਪਰ ਅੱਗੇ ਕਿਵੇਂ ਸਰੂਗਾ ਤੇਰਾ? ਮੈਨੂੰ ਤਾਂ ਸੱਚੀ ਦੱਸਾਂ ਐ ਲੱਗੀ ਜਾਂਦਾ ਵੀ ਜਿਵੇਂ ਹੁਣ ਤੇਰਾ ਇਸ ਘਰ ਚੋਂ ਦਾਣਾ ਪਾਣੀ ਮੁੱਕ ਗਿਆ। ਹਾਂ,
ਲੈ ਮਨਪ੍ਰੀਤ ਪਾਣੀ। ਜੇ ਕਿਸੇ ਦਾ ਸਹਾਰਾ ਬਣਨਾ ਨਹੀਂ ਹੁੰਦਾ ਨਾ, ਘੱਟੋ ਘੱਟ ਦੁੱਖ ਵੀ ਨਾ ਦਿਆ ਕਰੋ।
ਤੂੰ ਕੌਣ ਹੈ? ਤੈਨੂੰ ਮੈਂ ਜਾਣਦੀ ਨਹੀਂ। ਨਾਲੇ ਵੈਸੇ ਵੀ ਸਾਨੂੰ ਪਤਾ ਹੈ ਵੀ ਉਹਨੂੰ ਕਿਵੇਂ ਰੱਖਣਾ ਕਿਵੇਂ ਨਹੀਂ। ਪਹਿਲਾਂ ਅਸੀਂ ਉਹ ਸਾਂਭਦੇ ਆਏ ਆ ਉਹਨੂੰ, ਉਹਦੇ ਸਿਰ ਤੇ ਤਾਂ ਉਹਦੇ ਮਾਂ ਪਿਓ ਵੀ ਨਹੀਂ ਸੀਗਾ।
ਲੱਗਦਾ ਤਾਂ ਹੈ ਨਹੀਂ ਵੀ ਕਦੇ ਸਾਂਭਿਆ ਹੋਊਗਾ। ਜੇ ਸਾਂਭਿਆ ਹੁੰਦਾ ਘੱਟੋ ਘੱਟ ਐਵੇਂ ਈਰਖਾ ਤਾਂ ਨਾ ਹੁੰਦੀ।
ਪਤਾ ਨਹੀਂ ਕੀ ਹੋ ਜਾਂਦਾ ਲੋਕਾਂ ਨੂੰ। ਮੇਰੀ ਗੱਲ ਸੁਣ, ਜੇ ਤੈਨੂੰ ਜ਼ਿਆਦਾ ਹੀ ਦੁੱਖ ਵੰਡਾਉਣਾ ਆਉਂਦਾ ਨਾ, ਤਾਂ ਸਭ ਤੋਂ ਪਹਿਲਾਂ ਆਪਣੀ ਜਾ ਕੇ ਮਾਸੀ ਨੂੰ ਸਮਝਾ, ਫੇਰ ਮੰਨੂਗੀ ਮੈਂ ਤੈਨੂੰ।
ਕੋਈ ਨਹੀਂ, ਹੌਲੀ ਹੌਲੀ ਮੈਂ ਆਪਦੀ ਮਾਸੀ ਨੂੰ ਵੀ ਸਮਝਾ ਲੂੰਗਾ, ਪਰ ਸੋਨੂੰ ਤਾਂ ਪਰਮਾਤਮਾ ਹੀ ਸਮਝਾਊ ਇੱਕ ਦਿਨ, ਜਿਹੜਾ ਕੁਝ ਤੁਸੀਂ ਕਰਦੇ ਫਿਰਦੇ ਹੋ।
ਹੈਲੋ, ਬਾਲਾ ਨਾ ਮੇਰੇ ਮੂੰਹ ਲੱਗਣ ਦੀ ਲੋੜ ਨਹੀਂ ਹੈਗੀ। ਅਸੀਂ ਕੀ ਕਰਨਾ ਕੀ ਨਹੀਂ ਸਾਨੂੰ ਸਾਰਾ ਪਤਾ ਆ।
ਇਹਨੇ ਤਾਂ ਵੈਸੇ ਵੀ ਤੈਨੂੰ ਕਹਿਣਾ ਨਹੀਂ ਤੀ, ਜੇ ਕਿਤੇ ਮਾਸੀ ਨੂੰ ਰਸੋਈ 'ਚ ਜਾਣ ਤੋਂ ਮਨਾ ਨਾ ਕਰਦੀ। ਮਨਪ੍ਰੀਤ, ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਨਾ, ਤੂੰ ਇਹਨਾਂ ਨੂੰ ਕਹਿਣ ਦੀ ਥਾਂ ਤੇ ਚਾਹੇ ਮੈਨੂੰ ਕਹਿ ਦਿਆ ਕਰ। ਚੱਲ ਜੇ ਮੈਨੂੰ ਵੀ ਨਹੀਂ ਕਹਿਣਾ ਤਾਂ ਮੇਰੀ ਮਾਂ ਨੂੰ ਕਹਿ ਦਿਆ ਕਰ, ਉਹ ਤੈਨੂੰ ਆਪ ਹੀ ਬਣਾ ਕੇ ਦੇ ਦਿਆ ਕਰੂ। ਐਵੇਂ ਕਿਉਂ ਕਿਸੇ ਤੋਂ ਕਹਾਉਣਾ ਫਿਰ, ਜਦੋਂ ਕੋਈ ਕੁਛ ਲੱਗਦਾ ਹੀ ਨਹੀਂ ਤੇਰਾ। ਜੇ ਲੱਗਦੇ ਵੀ ਨੇ ਤਾਂ ਸਮਝਦੇ ਨਹੀਂ ਹੈਗੇ।
ਤੁਹਾਨੂੰ ਜ਼ਿਆਦਾ ਨਹੀਂ ਪਤਾ ਮੇਰੇ ਬਾਰੇ, ਮੈਨੂੰ ਸਾਰਾ ਕੁਝ ਪਤਾ, ਠੀਕ ਆ?
ਚਲੋ ਉਹ ਤਾਂ ਤੇਰੀ ਮਰਜ਼ੀ ਹੈ, ਪਰ ਮੈਨੂੰ ਪਤਾ ਤੂੰ ਜਿਹੜਾ ਕੁਛ ਵੀ ਬੋਲਦੀ ਹੈ ਤੂੰ ਦੁਖੀ ਹੋਈ ਬੋਲਦੀ ਹੈ। ਹੋ ਜਾਂਦਾ ਬੰਦਾ ਐਵੇਂ। ਚੱਲ ਠੀਕ ਆ,
ਮੈਂ ਆਪਦੇ ਦੁੱਖ ਝੱਲਣਾ ਆਪ ਜਾਣਦੀ ਆ, ਲੋੜ ਨਹੀਂ ਹੈਗੀ ਕਿਸੇ ਨੂੰ ਮੇਰੇ ਦੁੱਖ ਵੰਡਾਉਣ ਦੀ। ਨਾਲੇ ਧੰਨਵਾਦ ਜਿਹੜਾ ਪਾਣੀ ਦੀ ਘੁੱਟ ਲਿਆ ਕੇ ਮੈਨੂੰ ਦੇਤੀ।
ਤੂੰ ਹਮੇਸ਼ਾ ਮੈਨੂੰ ਗਲਤ ਕਿਉਂ ਸਮਝਦੀ ਹੈ? ਮੈਂ ਤੇਰੇ ਦੁੱਖ ਨਹੀਂ ਬਣਾਉਣ ਆਇਆ, ਮੈਂ ਤਾਂ ਉਹ ਚੀਜ਼ ਦੇਖਦਾ ਸੀ ਵੀ ਹਾਂ ਜਿਹੜਾ ਆਪ ਦੁਖੀ ਹੈ ਉਹ ਕਿਸੇ ਤੋਂ ਐਵੇਂ ਦੁਖੀ ਗੱਲਾਂ ਕਿਉਂ ਸੁਣ ਰਹੀ ਹੈ, ਤਾਂ ਤੈਨੂੰ ਪਾਣੀ ਫੜਾਤਾ।
ਜਸ ਪੁੱਤ, ਕਿੱਥੇ ਤੁਰ ਗਿਆ ਤੂੰ ਆਪਣੀ ਮਾਂ ਨੂੰ ਛੱਡ ਕੇ?
ਭੈਣੇ, ਤੂੰ ਸਾਰਾ ਦਿਨ ਐਂ ਕਿਉਂ ਕਰਦੀ ਹੁੰਨੀ ਐ? ਉਹ ਜਵਾਕੜੀ ਬੰਨੀ ਵੀ ਦੇਖਿਆ ਕਰ, ਉਹ ਤੈਨੂੰ ਕੀ ਕਹਿੰਦੀ ਐ, ਉਹਨੂੰ ਲੱਗੀ ਰਹਿਨੀ ਐ ਕੁੱਤੇ ਕੁੱਤੇ ਕਰਨ। ਉਹ ਤੇਰਾ ਇੰਨਾ ਮੋਹ ਪਿਆਰ ਕਰਦੀ ਐ, ਇੰਨੀ ਤੇਰੀ ਸੇਵਾ ਕਰਦੀ ਐ ਉਹ।
ਮੇਰੀ ਗੱਲ ਸੁਣ ਭੈਣੇ, ਲੋਕਾਂ ਦੀਆਂ ਨੂੰਹਾਂ ਨੇ ਜਦੋਂ ਘਰਾਂ 'ਚ ਪੈਰ ਪਾਏ, ਵੇਖ ਲਾ ਉਹਨਾਂ ਦੇ ਘਰ ਖੁਸ਼ੀਆਂ ਨਾਲ ਭਰ ਗਏ। ਹਾਂ, ਮੇਰਾ ਘਰ ਮੇਰਾ ਘਰ ਉੱਜੜ ਗਿਆ। ਮੈਨੂੰ ਤਾਂ ਕੋਈ ਮਰੀ ਨੂੰ ਅੱਗ ਦੇਣ ਵਾਲਾ ਵੀ ਨਹੀਂ ਰਿਹਾ।
ਹੋ ਹੋ, ਇਹ ਗੱਲ ਨਾ ਤੂੰ ਆਖ, ਸਾਰੇ ਤੇਰੇ ਨਾਲ ਐ, ਕੋਈ ਨਹੀਂ ਤੇਥੋਂ ਦੂਰ ਹੁੰਦਾਗਾ। ਦੱਸ, ਅਸੀਂ ਹੈਗੇ ਆ ਇੱਥੇ ਹੀ ਬੈਠੇ ਆ ਮਾਂ ਪੁੱਤ। ਬਾਕੀ ਉਹਦੇ ਬੰਨੀ ਦੇਖ ਤੂੰ ਵਿਚਾਰੀ ਬੰਨੀ, ਉਹ ਤੈਨੂੰ ਛੱਡ ਕੇ ਜਾਣਾ ਹੁੰਦਾ ਉਦੋਂ ਦੀ ਵਗ ਜਾਂਦੀ, ਤੇਰੇ ਨਾਲ ਨਾਲ ਰਹਿੰਦੀ ਐ। ਗੱਲ ਕਰ, ਤੈਨੂੰ ਹੀ ਖਬਰ ਆ ਕਿਉਂ ਉਹ ਤੋਂ ਇੰਨੀ ਨਫ਼ਰਤ ਪਈ ਐ।
ਵਗ ਜਿਉਣੇ ਜਿੱਥੇ ਜਾਣਾ, ਮੈਂ ਉਹ ਤੋਂ ਕਰਾਉਣਾ ਵੀ ਕੀ ਹੈ? ਮੇਰਾ ਤਾਂ ਘਰ ਨਾ ਮੇਰੇ ਪੁੱਤ ਨਾਲ ਹੀ ਸੀ, ਹੁਣ ਤਾਂ ਮੈਨੂੰ ਇਹਦੀ ਲੋੜ ਹੈ ਨਹੀਂ। ਮੇਰੀ ਗੱਲ ਸੁਣ ਭੈਣੇ, ਜੇ ਇਹਨੂੰ ਕੋਈ ਪੈਸਾ ਟਕਾ ਚਾਹੀਦਾ, ਕੋਈ ਟੂਮ ਟਾਕੀ ਚਾਹੀਦੀ ਹੈ, ਸਾਰਾ ਕੁਝ ਲੈ ਜੇ, ਮੈਂ ਕਿਸੇ ਚੀਜ਼ ਤੋਂ ਜਵਾਬ ਨਹੀਂ ਦਿੰਦੀ, ਪਰ ਮੇਰੇ ਘਰੋਂ ਵਗ ਜੇ।
ਭੈਣੇ, ਉਹਨੇ ਟੂਮ ਟਾਕੀਆਂ ਤੋਂ ਤੇ ਪੈਸਿਆਂ ਤੋਂ ਕੀ ਕਰਾਉਣਾ? ਜਦੋਂ ਜਿਹਦੀ ਮਾਰੀ ਨੇ ਉਹਨੇ ਹਾਰ ਸ਼ਿੰਗਾਰ ਕਰਨੇ ਸੀ, ਉਹੀ ਜੱਗ ਤੋਂ ਤੁਰ ਗਿਆ। ਹੁਣ ਦੱਸ ਵਿਚਾਰੀ ਕੀ ਉਹ ਸਿਰ 'ਚ ਥੱਪੂਗੀ ਇਹ ਜਿਹਾ ਕੁਛ ਲਿਜਾ ਕੇ?
ਮੈਨੂੰ ਤਾਂ ਬਹੁਤ ਕਹਿੰਦੇ ਸੀ ਲੋਕ ਵੀ ਤੇਰੀ ਨੂੰਹ ਮਾੜੇ ਕਰਮ ਵਾਲੀ ਆ, ਮਾੜੇ ਕਰਮ ਵਾਲੀ ਆ। ਮੇਰਾ ਪੁੱਤ ਵੀ ਆਹੀ ਗੱਲ ਕਹਿੰਦਾ ਕਹਿੰਦਾ ਤੁਰ ਗਿਆ। ਪਰ ਪਤਾ ਨਹੀਂ ਉਦੋਂ ਮੈਨੂੰ ਕੀ ਹੋ ਗਿਆ ਸੀ, ਮੈਂ ਕਿਉਂ ਇਹਨੂੰ ਆਪਦੀ ਧੀ ਸਮਝਣ ਲੱਗ ਗਈ, ਕਿਉਂ ਮੈਂ ਇਹਦੇ ਬੰਨੀ ਦੀ ਹੋ ਗਈ। ਹੁਣ ਤਾਂ ਮੈਂ ਵੇਲੇ ਨੂੰ ਪਛਤਾਉਣੀ ਆ ਵੀ ਜੇ ਕਿਤੇ ਮੇਰੇ ਘਰੇ ਨਾ ਆਉਂਦੀ ਤਾਂ ਮੇਰੇ ਘਰ 'ਚ ਖੁਸ਼ੀਆਂ ਹੀ ਖੁਸ਼ੀਆਂ ਸੀ। ਹਾਂ ਵੇਖ ਲੈ, ਲੋਕ ਹੱਸਦੇ ਖੇਡਦੇ ਨੇ, ਇੱਥੇ ਮੈਂ ਬੈਠੀ ਕੰਧਾਂ ਨਾਲ ਗੱਲਾਂ ਕਰਦੀ ਆ, ਸਾਰਾ ਦਿਨ ਆਪਦੇ ਪੁੱਤ ਦਾ ਰਾਹ ਉਡੀਕਦੀ ਆ, ਮੈਨੂੰ ਕਿਤੇ ਨਹੀਂ ਦੀਂਦਾ।
ਵੇਖ ਭੈਣੇ, ਤੂੰ ਰੱਬ ਤੇ ਵਿਸ਼ਵਾਸ ਕਰਨ ਵਾਲੀ ਐ। ਆਹ ਮਰਨ ਜੰਮਣ ਤਾਂ ਕਿਸੇ ਦੇ ਹੱਥ ਨਹੀਂ ਨਾ, ਇਹ ਤਾਂ ਪ੍ਰਮਾਤਮਾ ਨੇ ਜਦੋਂ ਕਿਸੇ ਦੀ ਲਿਖਤੀ ਉਹਨੂੰ ਉਸ ਬੰਦੇ ਨੂੰ ਜਾਣਾ ਹੀ ਪਊਗਾ। ਇਹ ਤਾਂ ਰੱਬ ਦੇ ਹੱਥ ਹੈ, ਆਪਣੇ ਹੱਥ ਬਸ ਹੋਵੇ ਤਾਂ ਆਪਾਂ ਦੇਸ਼ ਬਗਾਰ ਕੇ ਉਹਨਾਂ ਨੂੰ ਮੋੜ ਲੈ ਅੱਗੇ।
ਨਹੀਂ ਭੈਣੇ, ਐਵੇਂ ਨਹੀਂ ਲੋਕ ਕਹਿੰਦੇ ਵੀ ਇਹ ਫਲਾਨੇ ਦਾ ਪੈੜਾ ਚੰਗਾ ਨਹੀਂ ਹੈਗਾ, ਮੇਰੇ ਨਾਲ ਤਾਂ ਬਣ ਗਈਆਂ। ਮੈਨੂੰ ਤਾਂ ਹੁਣ ਉਹੀ ਸੱਚ ਲੱਗਦਾ ਵੀ ਸੱਚੀ ਇਹਦਾ ਪੈੜਾ ਮਾੜਾ ਹੈਗਾ।
ਵੇਖ ਭੈਣੇ, ਪੈੜੇ ਪੂੜੇ ਵਾਲੇ ਤਾਂ ਤਾਂ ਐਵੇਂ ਲੋਕਾਂ ਦੇ ਵਹਿਮ ਹੈ ਵੀ ਇਹਦਾ ਪੈੜਾ ਨਹੀਂ ਚੰਗਾ, ਆਹ ਆਏ ਨਹੀਂ, ਉਹ ਆਏ ਨਹੀਂ। ਤੁਹਾਡੇ ਘਰ 'ਚ ਰੱਬ ਨੇ ਲਿਖੇ ਹੀ ਦੋ ਦੇ ਦੋ ਰਹਿਣੇ ਆ। ਪਹਿਲਾਂ ਜੇ ਤੇਰੇ ਕੋਲੇ ਤੇਰਾ ਪੁੱਤ ਹੋ ਗਿਆ ਤਾਂ ਬਾਈ ਤੁਰ ਗਿਆ, ਜੇ ਹੁਣ ਤੇਰੀ ਨੂੰਹ ਆ ਗਈ ਤੀਜੀ ਤਾਂ ਹੁਣ ਤੇਰਾ ਪੁੱਤ ਤੁਰ ਗਿਆ। ਐਵੇਂ ਨਾ ਤੂੰ ਐਂ ਕਰਿਆ ਕਰ, ਤੂੰ ਇਹ ਸੋਚਿਆ ਕਰ ਜਿੱਦੇ ਤੇਰੇ ਤੇ ਰੱਬ ਨੇ ਵਕਤ ਪਾਇਆ ਸੀ, ਤੇਰੀ ਸੱਸ ਨੇ ਦੇਖ ਤੇਰਾ ਕਿਵੇਂ ਟਾਈਮ ਲੰਘਾਇਆ, ਵੀ ਉਵੇਂ ਹੁਣ ਤੂੰ ਆਪਦੀ ਨੂੰਹ ਨੂੰ ਢਿੱਡ ਨਾਲ ਲਾ ਕੇ ਟਾਈਮ ਲੰਘਾ।
ਮੇਰੀ ਗੱਲ ਸੁਣ ਭੈਣੇ, ਮੈਂ ਆਪਦਾ ਮਾੜਾ ਟਾਈਮ ਤਾਂ ਕੱਟ ਲਿਆ। ਮੈਨੂੰ ਐ ਸੀ ਵੀ ਚੱਲ ਮੇਰਾ ਪੁੱਤ ਗੱਭਰੂ ਹੋਇਆ, ਮੇਰਾ ਸਹਾਰਾ ਬਣੂ, ਮੈਂ ਇਹਨੂੰ ਦੇਖ ਦੇਖ ਜਿਉਂਦੀ ਸੀ, ਇਹਦੇ ਸਿਰ ਤੇ ਦਿਨ ਕੱਢ ਲਏ ਸੀ। ਹੁਣ ਜਦੋਂ ਉਹੀ ਨਹੀਂ ਰਿਹਾ, ਹੁਣ ਮੈਂ ਕਿਹਦੇ ਸਿਰ ਤੇ ਦਿਨ ਕੱਟਾਂ? ਹੁਣ ਤਾਂ ਮੇਰਾ ਜੱਗ ਤੇ ਜਿਉਣ ਨੂੰ ਜੀ ਨਹੀਂ ਕਰਦਾ। ਜਿੱਥੇ ਮੇਰਾ ਪੁੱਤ ਤੁਰ ਗਿਆ, ਬਸ ਮੈਂ ਤਾਂ ਹੁਣ ਉਹਦੇ ਮਗਰ ਹੀ ਜਾਣਾ। ਮੈਂ ਕੀ ਕਰਨਾ ਜਿਉਂ ਕੇ?
ਇਹ ਨਹੀਂ ਪਤਾ ਭੈਣੇ ਹਜੇ ਕਿੰਨਾ ਚਿਰ ਤੂੰ ਦੁਖੀ ਹੋ ਕੇ ਇਹਨੇ ਇੱਥੇ ਫਿਰਨਾ ਭੜਕਦੀ। ਜਿਹੜੀਆਂ ਮਾਵਾਂ ਦੇ ਪੁੱਤ ਤੁਰ ਜਾਂਦੇ ਆ ਨਾ, ਉਹਨਾਂ ਨੂੰ ਛੇਤੀ ਛੇਤੀ ਰੱਬ ਮੌਤ ਨਹੀਂ ਦਿੰਦਾ। ਜੇ ਉਹਨਾਂ ਨੂੰ ਮੌਤ ਦੇਣੀ ਹੋਵੇ ਉਹਨਾਂ ਦੇ ਪੁੱਤ ਹੀ ਨਾ ਲਿਜਾਵੇ ਪਹਿਲਾਂ ਖੋ ਕੇ।
ਰੱਬ ਮੇਰੇ ਪੁੱਤ ਨੂੰ ਹੀ ਮੇਰੀ ਉਮਰ ਲਾ ਦਿੰਦਾ, ਮੈਨੂੰ ਲੈ ਜਾਂਦਾ, ਮੇਰਾ ਕੀ ਇੱਥੇ ਗੱਡਾ ਖੜਾ ਸੀ, ਮੈਂ ਕੀ ਕਰਨਾ ਸੀਗਾ? ਉਹ ਆਪਦੀ ਜਵਾਨੀ ਮਾਣਦਾ।
ਹਰੇਕ ਮਾਂ ਹੀ ਐਂ ਕਹਿੰਦੀ ਹੁੰਦੀ ਹੈ ਭੈਣੇ ਵੀ ਮੇਰੇ ਪੁੱਤ ਦੇ ਥਾਂ ਮੈਂ ਤੁਰ ਜਾਂਦੀ, ਪਰ ਨਹੀਂ ਜਾਇਆ ਜਾਂਦਾ। ਰੱਬ ਨੇ ਉਹ ਨਾ ਲਿਖ ਕੇ ਤੋਰਿਆ ਹੁੰਦਾ ਵੀ ਤੂੰ ਤਾਂ ਤੇਰੇ ਪੁੱਤ ਦਾ ਸਿਵਾ ਸੇਕੇਂਗੀ। ਉਹ ਫਿਰ ਜੋ ਪ੍ਰਮਾਤਮਾ ਨੇ ਲਿਖਤਾ ਨਾ, ਉਹ ਆਪਾਂ ਨੂੰ ਹਰ ਹਾਲਤ 'ਚ ਭੋਗਣਾ ਹੀ ਪੈਂਦਾ।
ਪਰ ਭੈਣੇ, ਮਾਵਾਂ ਨੂੰ ਪੁੱਤਾਂ ਦੇ ਸਿਵੇ ਦੇਖਣੇ ਬਹੁਤ ਔਖੇ ਨੇ, ਜਿਉਂਦੀਆਂ ਮੁੱਕ ਜਾਂਦੀਆਂ ਨੇ ਮਾਵਾਂ। ਕੋਈ ਜਿਉਣ ਨਹੀਂ, ਕੋਈ ਜਿਉਣ ਨਹੀਂ ਉਹਨਾਂ ਮਾਵਾਂ ਦਾ ਜਿਨ੍ਹਾਂ ਦੇ ਪੁੱਤ ਤੁਰ ਜਾਂਦੇ ਨੇ।
ਬਸ ਮੇਰੀ ਭੈਣ, ਨਹੀਂ ਸੁਣੀਆਂ ਜਾਂਦੀਆਂ ਤੇਰੀਆਂ ਹੋਰ ਗੱਲਾਂ। ਆਪਾਂ ਤਾਂ ਇਹ ਕਹਿੰਦੇ ਵੀ ਰੱਬਾ ਐਦੂ ਤਾਂ ਅਗਲੇ ਨੂੰ ਪੁੱਤ ਦੇ ਹੀ ਨਾ ਕਰ, ਜੇ ਗੱਭਰੂ ਕਰਕੇ ਖੋ ਕੇ ਲਿਜਾਣੇ ਆ, ਜੇ ਦਿੱਤਾ ਨਹੀਂ ਉਹਦਾ ਤਾਂ ਇੱਕ ਦੁੱਖ ਹੈ ਵੀ ਸਾਡੇ ਹੈ ਹੀ ਨਹੀਂ, ਪਰ ਜਦੋਂ ਹੋ ਕੇ ਤੁਰ ਜਾਂਦੇ ਆ ਨਾ, ਉਹ ਜਮੀ ਨਹੀਂ ਜਿਉਣ ਜੋਗਰੇ ਛੱਡਦੇ ਮਾਪਿਆਂ ਨੂੰ।
ਮੈਂ ਤਾਂ ਕਦੇ ਕਿਸੇ ਦਾ ਮਾੜਾ ਵੀ ਨਹੀਂ ਸੀ ਕੀਤਾ, ਨਾ ਮੇਰੇ ਪੁੱਤ ਨੇ ਕਦੇ ਕਿਸੇ ਦਾ ਮਾੜਾ ਕੀਤਾ ਸੀ, ਪਰ ਫਿਰ ਸਾਡੇ ਘਰ ਨਾਲ ਆ ਕੁਛ ਕਾਹਤੋਂ ਹੋ ਗਿਆ?
ਭੈਣੇ, ਨਹੀਂ ਲੋਕਾਂ ਦੀਆਂ ਨਜ਼ਰਾਂ 'ਚ ਨਹੀਂ ਮਾੜਾ ਕੀਤਾ ਸੀ, ਖਬਰਾਂ ਰੱਬ ਦੀਆਂ ਨਜ਼ਰਾਂ 'ਚ ਕਿੰਨਾ ਕੁ ਮਾੜਾ ਕੀਤਾ ਸੀ ਜਿਹੜਾ ਰੱਬ ਨੇ ਤੇਰੇ ਨਾਲ ਇੰਨਾ ਕੁਛ ਕਰਤਾ। ਚੱਲ ਕੋਈ ਨਹੀਂ, ਸਾਰਾ ਦਿਨ ਨਾ ਮੇਰੀ ਭੈਣ ਰੋਇਆ ਕਰ, ਆਹ ਅੱਖਾਂ ਤੋਂ ਦਿਸਣੋਂ ਹਟ ਜੂਗਾ, ਫੇਰ ਇੱਥੇ ਕੰਧਾਂ 'ਚ ਵੱਜਦੀ ਤੁਰੀ ਫਿਰੇਂਗੀ। ਬਸ।
ਮੈਨੂੰ ਭੈਣੇ ਸਬਰ ਨਹੀਂ ਆਉਂਦਾ, ਕਿਵੇਂ ਸਬਰ ਕਰਾਂ ਮੈਂ? ਜੇ ਮੈਨੂੰ ਕੁਛ ਮੂਹਰੇ ਦਿਸਦਾ ਹੋਵੇ, ਮੈਂ ਸਬਰ ਵੀ ਤਾਂ ਹੀ ਕਰਾਂ।
ਫਿਰ ਭੈਣੇ ਹੁਣ ਕੀ ਕਰਗੇ, ਸਬਰ ਵੀ ਕਰਨਾ ਪਊਗਾ। ਆਪੇ ਰੱਬ ਹੀ ਦਿਲ ਬੰਨਦਾ ਹੁੰਦਾ ਹੈਗਾ, ਉਹੀ ਤਾਂ ਲਿਜਾਂਦਾ ਤੇ ਉਹੀ ਮਗਰਲਿਆਂ ਨੂੰ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ਦਾ ਹੁੰਦਾ। ਬਸ ਚੁੱਪ ਕਰ ਜਾ ਨਾ ਮੇਰੀ ਭੈਣ, ਰੋ ਨਾ, ਬਸ ਚੁੱਪ ਕਰ, ਨਹੀਂ ਦੇਖੀ ਜਾਂਦੀ ਮੈਥੋਂ ਤੂੰ ਰੋਂਦੀ।
ਸਾਰੀ ਅਲਮਾਰੀ ਦੇਖ ਲਈ ਮੈਂ ਤਾਂ, ਮੇਰੇ ਕੋਲ ਤਾਂ ਕੋਈ ਨਾ ਫਿੱਕਾ ਸੂਟ ਹੈ, ਨਾ ਕੋਈ ਫਿੱਕੀਆਂ ਚੁੰਨੀਆਂ ਹੈ। ਮੰਮੀ ਨੇ ਕਦੇ ਫਿੱਕੇ ਤਾਂ ਮੈਨੂੰ ਸੂਟ ਹੀ ਨਹੀਂ ਪਾਉਣ ਦਿੱਤੇ। ਹਾਂ, ਚੁੰਨੀਆਂ ਲਈਆਂ ਤਾਂ ਹੁਣ ਵਧੀਆ ਵੀ ਨਹੀਂ ਲੱਗਦੀਆਂ। ਡਿੰਪਲ ਨੂੰ
ਤੂੰ ਇੱਥੇ ਖੜੀ ਕੀ ਕਰਦੀ ਅਲਮਾਰੀ ਕੋਲ?
ਡਿੰਪਲ, ਮੇਰਾ ਇੱਕ ਕੰਮ ਕਰ ਦੇ, ਮੇਰੇ ਕੋਲ ਨਾ ਫਿੱਕੀਆਂ ਚੁੰਨੀਆਂ ਕੋਈ ਨਹੀਂ ਹੈਗੀਆਂ। ਭੈਣ ਬਣ ਕੇ ਤੂੰ ਬਾਜ਼ਾਰ ਜਾ ਕੇ ਮੈਨੂੰ ਦੋ ਕੁ ਫਿੱਕੀਆਂ ਚੁੰਨੀਆਂ ਹੀ ਲਿਆ ਦੇ।
ਲੈ, ਕਹਿੰਦੀ ਬਾਜ਼ਾਰ ਜਾਇਆ। ਉਹ ਮੈਂ ਇਕੱਲੀ ਕਿੱਦਾਂ ਜਾਊਂਗੀ? ਨਾਲੇ ਮੈਨੂੰ ਕੋਈ ਨੋਟ ਫੜਾਏ ਨੇ ਬਾਜ਼ਾਰ ਜਾਣ ਨੂੰ?
ਕੋਈ ਗੱਲ ਨਹੀਂ, ਪੈਸੇ ਤਾਂ ਤੈਨੂੰ ਮੈਂ ਵੀ ਦੇ ਦਿੰਦੀ ਹਾਂ, ਪਰ ਤੂੰ ਬਸ ਮੇਰਾ ਇੰਨਾ ਕੁ ਕੰਮ ਕਰ ਦੇ, ਜਾ ਕੇ ਮੈਨੂੰ ਫਿੱਕੇ ਜਿਹੇ ਰੰਗ ਦੀਆਂ ਚੁੰਨੀਆਂ ਲਿਆ ਦੇ।
ਤੇਰੇ ਕੋਲ ਜਮਾ ਹੀ ਨਹੀਂ ਹੈਗੀ ਕੋਈ ਫਿੱਕੇ ਰੰਗ ਦੀ ਚੁੰਨੀ?
ਮੈਂ ਅੱਜ ਤੱਕ ਕਦੇ ਸੂਟ ਹੀ ਨਹੀਂ ਪਾਇਆ ਸੀ ਕੋਈ ਫਿੱਕਾ, ਕਿਉਂਕਿ ਮੰਮੀ ਨੇ ਬਣਾਉਣ ਹੀ ਨਹੀਂ ਦਿੱਤੇ। ਆਹ ਹੁਣ ਮੈਨੂੰ ਆਪ ਨੂੰ ਬੁਰਾ ਜਿਹਾ ਲੱਗਦਾ ਵੀ ਐਵੇਂ ਗੂੜੇ ਜਿਹੇ ਪਾਈ ਫਿਰਦੀ ਹਾਂ।
ਚੱਲ ਲਿਆ ਦਿੰਨੀ ਆ ਫਿਰ। ਮੈਨੂੰ ਹੁਣ ਕਿਸੇ ਨਾਲ ਭੇਜ ਤਾਂ ਦੇ, ਉਹ ਮੁੰਡੇ ਨੂੰ ਕਹਿ ਦੇ ਨਾ ਤੂੰ।
ਕੋਈ ਨਹੀਂ, ਮੈਂ ਕਹਿ ਦਿੰਦੀ ਹਾਂ, ਬਸ ਛੇਤੀ ਵਗ ਜੀ ਤੇ ਛੇਤੀ ਆ ਜਾਈਂ।
ਮੈਂ ਉੱਥੇ ਕੀ ਕਰਨਾ ਹੈ? ਤੇਰੇ ਕਰਕੇ ਚੱਲੀ ਆ, ਮੈਂ ਤਾਂ ਵੈਸੇ ਹੀ ਨਹੀਂ ਜਾਂਦੀ। ਚੱਲ ਕਹਿ ਦੇ ਉਹਨੂੰ, ਆ ਜਾ।
ਇਹ ਵੀ ਪਤਾ ਨਹੀਂ ਕਾਹਤੋਂ ਸਾਰਾ ਦਿਨ ਮੱਚੀ ਸੜੀ ਰਹਿੰਦੀ ਆ ਵੀ ਹੁਣ ਤਾਂ ਮੇਰੇ ਤੇ ਏਡੀ ਵੱਡੀ ਵਿਪਤਾ ਪੈ ਗਈ, ਹੁਣ ਤਾਂ ਘੱਟੋ ਘੱਟ ਦਿਖਾਵਾ ਹੀ ਕਰ ਲੈ, ਪਿਆਰ ਨਾਲ ਬੋਲ ਲੈ, ਜੇ ਦਿਲੋਂ ਨਹੀਂ ਕੋਈ ਆਦਰ ਸਤਿਕਾਰ ਨਿਕਲਦਾ ਤੁਹਾਡੇ। ਤਾਈ ਨੇ ਨਾ ਇਹਨੂੰ ਵੀ ਆਪਦੇ ਵਰਗੀ ਬਣਾ ਲਿਆ, ਨਹੀਂ ਤਾਂ ਲੱਖ ਬੰਦਾ ਚਾਚੇ ਤਾਏ ਦਾ ਹੋਵੇ, ਚਾਹੇ ਧੀ ਹੈ ਚਾਹੇ ਪੁੱਤ ਹੈ, ਪਰ ਪਿਆਰ ਤਾਂ ਸਾਰਿਆਂ ਦੇ ਦਿਲਾਂ 'ਚ ਆਹੀ ਹੁੰਦਾ ਨਾ ਵੀ ਇਹ ਸਾਡੇ ਸਕੇ ਭੈਣ ਭਾਈਆਂ ਤੋਂ ਵੱਧ ਕੇ ਨੇ। ਤਾਈ ਨੇ ਤਾਂ ਸਾਡੇ ਦੋਨਾਂ 'ਚ ਹੀ ਫਰਕ ਪਾਤਾ।
ਮੈਂ ਪੁੱਤ, ਕੀ ਗੱਲ ਅੱਜ ਮਾਂ ਨੂੰ ਬਣਿਆ ਬੁਲਾਈ ਲੰਘ ਗਿਆ, ਤੈਨੂੰ ਦਿਖੀ ਨਹੀਂ ਮੈਂ ਬੈਠੀ?
ਦਿਖੀ ਸੀ ਮਾਂ, ਪਰ ਹੁਣ ਕਰਾਂ ਕੀ, ਜਦੋਂ ਮਰਜ਼ੀਆਂ ਤਾਂ ਆਪਦੀਆਂ ਕਰਨੀਆਂ ਨੇ ਮਾਂ ਤੈਨੇ।
ਹਾਂ, ਮਰਜ਼ੀਆਂ ਆਪਦੀਆਂ ਕਰਨੀਆਂ ਨੇ ਮਤਲਬ?
ਮਤਲਬ ਹੁਣ ਤੈਨੂੰ ਕਿਹੜਾ ਪਤਾ ਨਹੀਂ ਮਾਂ, ਜਦੋਂ ਤੇਰੇ ਨਾਲ ਗੱਲ ਕਰਦਾ ਤੂੰ ਸਿੱਧੇ ਮੂੰਹ ਗੱਲ ਨਹੀਂ ਕਰਦੀ ਮੇਰੇ ਨਾਲ। ਤੈਨੂੰ ਤਾਂ ਹੀ ਹੋਇਆ ਪਿਆ ਵੀ ਡੈਂਪਲ ਛੇਤੀ ਘਰੇ ਆ ਜੇ ਬਸ। ਤੂੰ ਕਦੇ ਐ ਪੁੱਛਿਆ ਮੈਨੂੰ ਵੀ ਪੁੱਤ ਖੇਤ ਦਾ ਕੀ ਹਾਲ ਆ, ਇੰਨਾ ਪਾਣੀ ਭਰਿਆ ਪਿਆ ਖੇਤਾਂ 'ਚ, ਤੈਨੂੰ ਪਤਾ ਵੀ ਕਿੰਨਾ ਔਖਾ ਹੋ ਹੋ ਕੇ ਮੈਂ ਕਿੰਨੇ ਗੇੜੇ ਲੱਗ ਗਏ ਸਾਡੇ ਉੱਥੇ ਖੇਤ 'ਚ। ਤੂੰ ਤਾਂ ਬਸ ਗਲ ਪੈਣ ਨੂੰ ਰਹਿਣੀ ਆ ਚੱਤੋ ਪੈਰ।
ਬੇ ਪੁੱਤ, ਤਕਲੀਫ ਤਾਂ ਮੈਨੂੰ ਵੀ ਹੁੰਦੀ ਆ ਜਦ ਮੈਂ ਤੈਨੂੰ ਐਂ ਬੋਲਦੀ ਆ ਉਖੜੇ ਕਹਾੜੇ। ਮੇਰਾ ਕੀ ਜੀ ਕਰਦਾ ਤੈਨੂੰ ਐਂ ਬੋਲਣ ਦਾ, ਪਰ ਤੂੰ ਹਰੇਕ ਵਾਰੀ ਉਹ ਕੁੜੀ ਦੀ ਗੱਲ ਮੂਹਰੇ ਰੱਖਦਾ, ਫਿਰ ਮੈਨੂੰ ਗੁੱਸਾ ਆ ਜਾਂਦਾ, ਮੈਥੋਂ ਨਹੀਂ ਝੱਲਿਆ ਜਾਂਦਾ। ਪੁੱਤ, ਤੇਰੇ ਨਾਲ ਮੈਂ ਦੁੱਖ ਸੁੱਖ ਦੇਖੇ ਨੇ, ਇਹ ਗੱਲ ਤਾਂ ਸਮਝ।
ਉਹ ਫਿਰ ਤੂੰ ਵੀ ਸਮਝ ਮਾਂ, ਮੇਰੀ ਘਰ ਵਾਲੀ ਆ ਉਹ, ਕੋਈ ਬਗਾਨੀ ਥੋੜੀ ਆ। ਨਾਲੇ ਹੁਣ ਮੇਰੀ ਗੱਲ ਸੁਣ, ਪਹਿਲਾਂ ਮਸਾਂ ਰਿਸ਼ਤੇ ਹੁੰਦੇ ਨੇ ਘੱਟ ਜ਼ਮੀਨ ਵਾਲਿਆਂ ਨੂੰ, ਜੇ ਹੁਣ ਉਹ ਛੱਡ ਕੇ ਬਾਗੀ ਇੱਥੇ ਲੋਕਾਂ ਦਾ ਮੂੰਹ ਫੜ ਲੇਗੀ, ਫਿਰ ਅਗਲਾ ਕੋ ਘਰ ਵਾਲੀ ਛੱਡ ਕੇ ਰੱਖੀ ਨਹੀਂ ਗਈ, ਭੱਜ ਗਈ।
ਅੱਛਾ, ਤਾਂ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਹੋਣ ਲੱਗੀ ਹੁਣ ਤੈਨੂੰ।
ਉਹ ਮਾਂ ਕਰਨੀ ਪੈਂਦੀ ਆ ਲੋਕਾਂ ਦੀਆਂ ਗੱਲਾਂ ਦੀ ਪਰਵਾਹ, ਕਿਹਦਾ ਕਿਹਦਾ ਮੂੰਹ ਫੜ ਲਾਂਗੇ ਇੱਥੇ। ਲੋਕ ਤਾਂ ਉਹੀ ਗੱਲ ਆ, ਜੇ ਸੁਖੀ ਰੋਟੀ ਖਾਂਦੇ ਆ ਤਾਂ ਨਹੀਂ ਜਰਦੇ, ਜੇ ਘਰੇ ਕਲੇਸ਼ ਰਹਿੰਦਾ ਤਾਂ ਨਹੀਂ ਜਰਦੇ, ਫਿਰ ਕੰਧਾਂ ਤੋਂ ਖੜਖੜ ਦੇਖਣ ਲੱਗ ਜਾਂਦੇ ਨੇ। ਮੇਰੀ ਗੱਲ ਸੁਣ ਮਾਂ, ਮਾੜਾ ਮੋਟਾ ਨਾ ਹੁਣ ਤੂੰ ਵੀ ਦਿਮਾਗ ਨਾਲ ਸੋਚ, ਚੱਤੋ ਪੈਰ ਹੋਈਆਂ ਗੱਲਾਂ ਨਹੀਂ ਚੱਲਦੀਆਂ, ਮਾੜਾ ਮੋਟਾ ਬਦਲ ਆਪਦੇ ਆਪ ਨੂੰ, ਜਿੱਦ ਨਾ ਕਰਿਆ ਕਰ ਇੰਨੀ।
ਜਿੱਦ ਮੈਂ ਨਹੀਂ ਕਰਦੀ ਪੁੱਤ, ਜਿੱਦ ਤਾਂ ਤੂੰ ਕਰਦਾ ਹਰੇਕ ਗੱਲ ਦੀ। ਮੈਂ ਤਾਂ ਦੁੱਖ ਸੁੱਖ ਦੇਖਦੀ ਆਈ ਆਂ ਤੇਰੇ ਨਾਲ। ਤੂੰ ਮੈਨੂੰ ਇਹ ਦੱਸ ਦੇ, ਮੈਂ ਆਪਦੇ ਅਰਮਾਨਾਂ ਨੂੰ ਮਾਰ ਕੇ ਤੇਰੇ ਸਾਰੇ ਅਰਮਾਨ ਪੂਰੇ ਕੀਤੇ ਨੇ।
ਉਹ ਫਿਰ ਮੇਰੀ ਮਾਂ, ਮੈਂ ਕਿਹੜਾ ਭੁੱਲਿਆ ਤੇਰਾ ਕੀਤਾ, ਮੈਨੂੰ ਐ ਦੱਸ, ਪਿਓ ਤੋਂ ਬਾਅਦ ਤਾਂ ਮੈਨੂੰ ਕਿਵੇਂ ਪਾਲਿਆ, ਮੈਨੂੰ ਕਿਹੜਾ ਭੁੱਲ ਗਿਆ ਉਹ ਸਾਰਾ ਕੁਝ। ਪਰ ਮਾਂ ਮੇਰੀ ਗੱਲ ਸੁਣ, ਉਹ ਤੇਰੀ ਨੂੰਹ ਆ, ਠੀਕ ਆ? ਜੇ ਤੂੰ ਨਹੀਂ ਸਮਝੇਗੀ ਤਾਂ ਹੋਰ ਹੁਣ ਬਾਹਰੋਂ ਆ ਕੇ ਸਮਝੂ ਕੋਈ? ਲੋਕ ਤਾਂ ਚਾਹੁੰਦੇ ਨੇ ਵੀ ਇਹਨਾਂ ਦੇ ਘਰੇ ਕਲੇਸ਼ ਪਵੇ, ਤੈਨੂੰ ਕਿਹੜਾ ਪਤਾ ਨਹੀਂ।
ਚੱਲ ਠੀਕ ਆ, ਮੈਂ ਤਾਂ ਸਮਝ ਹੀ ਜਾਣਾ ਪੁੱਤ, ਸਮਝੀ ਵੀ ਜਾਨੀ ਆ। ਕੋਈ ਗੱਲ ਨਹੀਂ, ਮੇਰਾ ਕੀ ਹੈ, ਮੈਂ ਤੇ ਰੁਲ ਖੁਲ ਕੇ ਕੱਟੀ ਜਾਊਂ ਜ਼ਿੰਦਗੀ।
ਲੈ ਉਹ ਮੇਰੇ ਹੁੰਦੇ ਕਿਵੇਂ ਰੋਲਦੇ ਤੂੰ ਤੈਨੂੰ?
ਚੱਲ ਕੋਈ ਨਹੀਂ, ਕਰ ਲੈ ਤੂੰ ਕੰਮ ਜਿਹੜਾ ਕਰਨਾ।
ਤੂੰ ਨਹੀਂ ਸਮਝਦੀ ਮਾਂ, ਜਿੰਨਾ ਮਰਜ਼ੀ ਸਮਝਾ ਲਾਂ ਤੈਨੂੰ ਮੈਂ, ਫੇਰ ਕਹਿੰਦੀ ਆ ਮੈਨੂੰ ਮੁੰਡਾ ਬੋਲਦਾ ਗਾ ਦੱਸ।
ਮੇਰੀ ਗੱਲ ਸੁਣੋ, ਆ ਘਰੇ ਨਾ ਇੱਕ ਗੁੰਡਾ ਜਿਹਾ ਬੰਦਾ ਆਇਆ ਸੀਗਾ।
ਹਾਂ, ਗੁੰਡਾ ਜਿਹਾ ਬੰਦਾ
ਹਾਂ, ਉਹ ਤੁਹਾਡੇ ਬਾਰੇ ਪੁੱਛਦਾ ਸੀਗਾ, ਕਹਿੰਦਾ ਸਰਦਾਰ ਜੀ ਕਿੱਥੇ ਨੇਗੇ?
ਮੇਰੇ ਬਾਰੇ ਪੁੱਛਦਾ ਸੀ? ਗੁੰਡਾ ਜਿਹਾ ਬੰਦਾ ਕਿਤੇ ਟੋਪੀ ਤਾਂ ਨਹੀਂ ਪਾਈ ਹੋਈ ਸੀ?
ਹਾਂ ਹਾਂ, ਟੋਪੀ ਵਾਲਾ ਹੀ ਸੀਗਾ।
ਪੱਕੇ ਰੰਗ ਦਾ?
ਆਹੋ, ਉਹ ਤੁਹਾਡੇ ਬਾਰੇ ਪੁੱਛਦਾ ਸੀ।
ਕੀ ਕਹਿੰਦਾ ਸੀ ਉਹ? ਤੁਹਾਡੇ ਨੂੰ ਇੱਥੇ ਕਿਉਂ ਆ ਗਿਆ?
ਉਹ ਮੈਂ ਤੈਨੂੰ ਕਿੰਨੀ ਵਾਰ ਆਖਿਆ ਵੀ ਇਹੋ ਜਿਹੇ ਦੋ ਗਲੇ ਜਿਹੇ ਬੰਦੇ ਘਰ ਤੱਕ ਨਾ ਲਿਆਇਆ ਕਰ, ਨਾ ਲਿਆਇਆ ਕਰ।
ਮੈਂ ਮੈਨੂੰ ਕੀ ਪਤਾ ਸੀ ਉਹ ਘਰੇ ਆ ਜਾਊਗਾ, ਮੈਂ ਤਾਂ ਉਹਦਾ ਸਾਰਾ ਹਿਸਾਬ ਕਿਤਾਬ ਵੀ ਕਰਤਾ ਸੀ।
ਨਾ ਕੌਣ ਆ ਉਹ?
ਕੋਈ ਨਹੀਂ ਹੈਗਾ, ਬਸ ਐਵੇਂ ਸੀ ਉਹ, ਐਵੇਂ ਨਾ ਹਰ ਕਿਸੇ ਨੂੰ ਕੁੰਡਾ ਖੋਲਦੇ ਕਰ ਤੂੰ।
ਮੈਂ ਕੁੰਡਾ ਕਿੱਥੇ ਖੋਲਿਆ? ਮੈਂ ਤਾਂ ਕੋਠੇ ਤੋਂ ਜਾ ਕੇ ਜਵਾਬ ਦਿੱਤਾ ਉਹਨੂੰ। ਪਰ ਜਿਹੜੇ ਹਿਸਾਬ ਦਾ ਉਹ ਬੰਦਾ ਸੀ ਨਾ, ਉਹ ਜੇ ਪਿੰਡ 'ਚ ਕੋਈ ਹੋਰ ਦੇਖ ਲੈਂਦਾ, ਅਗਲਾ ਸੋਚਦਾ ਵੀ ਇਹ ਤਾਂ ਸੜਿਆ ਜਿਹਾ ਬੰਦਾ ਇਹਨਾਂ ਦੇ ਘਰੇ ਆ ਕਿਵੇਂ ਗਿਆ।
ਚੁੱਪ, ਬਸ ਹੁਣ ਆ ਗਿਆ ਨਾ, ਭੱਗ ਗਿਆ ਨਾ, ਗੱਲ ਖਤਮ ਕਰ ਦੇ, ਠੀਕ ਹੈ ਨਾ? ਜਾ ਕੇ ਆਪਦਾ ਕੰਮ ਕਾਰ ਕਰ ਲਾ।
ਮੈਂ ਤਾਂ ਕੰਮ ਕਾਰ ਕਰ ਲੂੰਗੀ ਜੀ, ਪਰ ਮੈਂ ਇਹ ਕਹਿੰਦੀ ਆਗੀ ਵੀ ਉਹ ਤੇਰਾ ਲੱਗਦਾ ਕੀ ਸੀ ਉਹ ਹੈ? ਨਾ ਤੇਰਾ ਛੋਟਾ ਭਾਈ ਸੀ ਜਿਹੜਾ ਤੈਨੂੰ ਇੰਨਾ ਦੁੱਖ ਲੱਗਦਾ?
ਮੇਰਾ ਸਾਲਾ ਲੱਗਦਾ ਸੀ ਉਹ। ਛੋਟ
ਉਹ ਸਾਲੇ ਇਹੋ ਜਿਹੇ ਨਹੀਂ ਹੁੰਦੇ ਸੜੇ ਹੋਏ, ਮੈਂ ਤੈਨੂੰ ਦੱਸਾਂ। ਨਾਲ ਜਿਹੜੇ ਸਾਲੇ ਹੁੰਦੇ ਨਾ, ਉਹਦੀ ਭੈਣ ਦੇ ਘਰੇ ਸਿੱਧਾ ਆਉਂਦੇ ਨੇ ਅਗਲੇ।
ਉਹ ਯਾ ਬੰਨੇ ਤੇਰੇ ਮੂਹਰੇ ਹੱਥ, ਠੀਕ ਹੈ ਨਾ? ਮੈਨੂੰ ਤੂੰ ਹੋਰ ਨਾ ਘਬਰਾਹਟ ਪਾ, ਚੁੱਪ ਕਰਕੇ ਅੰਦਰ ਜਾ ਕੇ ਤੂੰ ਜਿਹੜਾ ਕੰਮ ਕਰਨ ਲੱਗੀ ਸੀ ਉਹ ਕਰ ਲੈ। ਹੁਣ ਨਹੀਂ ਆਉਂਦਾ।
ਜਿਹੇ ਜਿਹਾ ਜਿੱਥੇ ਮੇਰੀ ਮੇਰੀ ਗੱਲ ਤਾਂ ਸੁਣ ਲਓ, ਜਿਹੇ ਜਿਹਾ ਉਹ ਬੰਦਾ ਸੀ ਨਾ, ਹੋਰ ਹੀ ਡੇਂਜਰ ਟਾਈਪ ਦਾ ਸੀ। ਮੇਰੀਆਂ ਤਾਂ ਆਪਦੀਆਂ ਲੱਤਾਂ ਕੰਬੀ ਜਾਂਦੀਆਂ ਡੌ। ਚਲੋ
ਮੇਰੀ ਗੱਲ ਸੁਣ, ਪਹਿਲੀ ਗੱਲ ਤਾਂ ਜਦੋਂ ਮੈਂ ਬਾਹਰ ਜਾਵਾਂ, ਬਾਹਰ ਤੇਰਾ ਜਿਹੜਾ ਹੈਗਾ ਉਹ ਬੰਦ ਹੋਣਾ ਚਾਹੀਦਾ, ਕੁੰਡਾ ਖੁੱਲਾ ਨਹੀਂ ਹੋਣਾ ਚਾਹੀਦਾ। ਜੇ ਮੈਂ ਕੁੰਡਾ ਖੁੱਲਾ ਦੇਖ ਲਿਆ ਤਾਂ ਹਿਸਾਬ ਲਾ ਲਈ ਤੇਰਾ ਬਣੂ ਕੀ।
ਮੇਰੀ ਗੱਲ ਤਾਂ ਸੁਣ ਲਓ ਜੀ, ਮੈਂ ਕਦੇ ਜਿੰਦਾ ਕੁੰਡਾ ਲਾਇਆ ਤਾਂ ਪਹਿਲਾਂ ਆਪ ਦੱਸ ਦੇ।
ਜਿੰਦਾ ਕੁੰਡਾ ਲਾ ਕੇ ਚੁੱਪ ਕਰਕੇ ਅੰਦਰ ਬੈਠ ਜਾ ਕਰ।
ਮੈਂ ਅੰਦਰੋਂ ਅਰਲ ਅੰਦਰੋਂ ਅਰਲ ਲੱਗੀ ਹੁੰਦੀ ਆ ਮੇਰੀ, ਲੱਗੀ ਹੁੰਦੀ ਆ।
ਪਹਿਲਾਂ ਨਹੀਂ ਲਾਇਆ, ਹੁਣ ਲਾਇਆ ਕਰ। ਬਸ ਠੀਕ ਹੈ, ਐਵੇਂ ਨਾ ਘਬਰਾਟੀ ਕਿਸੇ ਗੱਲ ਦੀ ਕੋਈ ਉਹ ਕਰੀ, ਆਪੇ ਸਾਰਾ ਕੁਝ ਸਾਹੋ ਹੋ ਜਾਊਗਾ। ਹੁਣ ਇੱਥੇ ਖੜੀ ਰਹੇਗੀ, ਕੋਈ ਕੰਮ ਕਰ ਲੈ।
ਕਰਦੇ ਆ।
ਕਰਦੀ।
ਜਿਹੜੇ ਹਿਸਾਬ ਦਾ ਇਹ ਮੂੰਹ ਜਿਹਾ ਬਣਾਉਂਦਾ ਨਾ, ਪੱਕਾ ਇਹ ਬੰਦੇ ਨੂੰ ਜਾਣਦਾ ਆ। ਮੈਂ ਤਾਂ ਬੰਦਾ ਹੀ ਇਹੋ ਜਿਹਾ ਪਹਿਲੀ ਵਾਰ ਦੇਖਿਆ ਹੈਗਾ। ਪਤਾ ਨਹੀਂ ਕੀ ਕੁੰਡਲਾਂ ਜਿਹੇ ਵਾਲੇ ਵਾਲ, ਕਾਲੀਆਂ ਐਨਕਾਂ, ਕਾਲਾ ਕਾਲਾ ਰੰਗ, ਜੇ ਤਾਂ ਹੋਰ ਹੀ ਲੱਗਦਾ ਸੀ ਸੌਂਡ ਜਾ। ਇਹੋ ਜਿਹੇ ਬੰਦੇ ਨਾਲ ਇਹਦਾ ਕੀ ਮਲਾਜਾ ਹੋ ਸਕਦਾ? ਹੌਲੀ ਹੌਲੀ ਪੁੱਛੋਗੇ।
ਗੱਲ ਸੁਣ ਕੁੜੇ, ਤੂੰ ਕੀ ਲਿਫਾਫੇ 'ਚ ਚੱਕੀ ਫਿਰਦੀ ਐ? ਨਾ ਕਿੱਥੇ ਗਈ ਸੀ ਕੁੜੇ ਤੂੰ? ਕਿੱਥੇ ਤੁਰੀ ਫਿਰਦੀ ਐ ਚੱਕ ਕੇ ਝੋਲੇ ਜੇ?
ਉਹ ਤਾਂ ਜੀ ਮੈਂ ਨਾ ਬਾਜ਼ਾਰ ਗਈ ਸੀ, ਮਨਪ੍ਰੀਤ ਨੇ ਥੋੜਾ ਜਿਹਾ ਸਮਾਨ ਮੰਗਾਇਆ ਸੀ, ਤਾਰੀ ਨਾਲ ਗਈ ਸੀ।
ਮਨਪ੍ਰੀਤ ਨੇ?
ਤਾਰੀ ਪਤਾ ਨਹੀਂ ਕਿੱਧਰ ਚਲਾ ਗਿਆ, ਉਹਨੂੰ ਕੋਈ ਕੰਮ ਸੀਗਾ।
ਮੇਰੀ ਗੱਲ ਸੁਣ, ਪਹਿਲੀ ਗੱਲ ਤਾਂ ਮੇਰੇ ਭਾਣਜੇ ਨੂੰ ਲੈ ਕੇ ਕਿਤੇ ਜਾਇਆ ਨਾ ਕਰ। ਨਾ ਕੀ ਮੰਗਾਇਆ ਕੁੜੇ ਤੈਂ?
ਉਹ ਮੰਮੀ, ਮੇਰੇ ਕੋਲ ਨਾ ਚੁੰਨੀਆਂ ਨਹੀਂ ਸੀ ਫਿੱਕੇ।
ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਸ਼ਰਮ ਤਾਂ ਨਹੀਂ ਆਉਂਦੀ ਚੁੰਨੀਆਂ ਮੰਗਾਉਂਦੀ ਨੂੰ? ਨਹੀਂ ਮੇਰਾ ਪੁੱਤ ਤਾਂ ਰਾਹ ਤੁਰਿਆ ਜਾਂਦਾ ਹੈ, ਤੂੰ ਹੁਣ ਚੁੰਨੀਆਂ ਮੰਗਾ, ਸੂਟ ਮੰਗਾ, ਬਣ ਬਣ ਬ- ਬਣ ਕੇ ਬੈਠਦੀ ਐ ਤੂੰ। ਲੈ ਦੱਸ ਕਿਹਨੂੰ ਦਿਖਾਉਣਾ ਤੈਂ ਹੁਣ ਚੁੰਨੀਆਂ ਲੈ ਲੈ ਕੇ ਨਵੀਆਂ?
ਮੰਮੀ, ਮੈਂ ਫਿੱਕੇ ਰੰਗ ਦੀਆਂ ਮੰਗਾਈਆਂ ਨੇ, ਮੇਰੇ ਕੋਲ ਕੋਈ ਫਿੱਕਾ ਸੂਟ ਨਹੀਂ ਸੀ ਕੋਈ ਚੁੰਨੀ।
ਆ ਮੈਨੂੰ ਮੈਨੂੰ ਸਾਰਾ ਹੀ ਪਤਾ ਹੈ, ਹੁਣ ਤੇਰੀ ਨਾ ਕਿਤੇ ਹੋਰ ਜਾਣ ਦੀ ਤਿਆਰੀ ਹੈ। ਹਾਂ, ਤੈਨੂੰ ਤਾਂ ਹੁਣ ਨਵੀਆਂ ਚੁੰਨੀਆਂ ਚਾਹੀਦੀਆਂ, ਨਵੇਂ ਸੂਟ ਚਾਹੀਦੇ, ਗੋਟੇ ਕਿਨਾਰੀ ਲਾ ਲਾ ਇਹਨਾਂ ਨੂੰ। ਸ਼ਰਮ ਮੰਨ ਲਾ।
ਮੰਮੀ, ਬੱਸ ਕਰ ਜੋ। ਜੇ ਮੈਂ ਤੁਹਾਡੀਆਂ ਗੱਲਾਂ ਚਰੀ ਜਾਂਦੀ ਆ ਨਾ, ਇਹਦਾ ਇਹ ਮਤਲਬ ਨਹੀਂ ਜਿਹੜਾ ਕੁਝ ਤੁਹਾਡੇ ਮੂੰਹ 'ਚ ਆਊਗਾ ਤੁਸੀਂ ਮੈਨੂੰ ਉਹੀ ਬੋਲੀ ਜਾਓਗੇ।
ਹਾਂ ਹਾਂ ਹਾਂ, ਮੈਨੂੰ ਪਤਾ ਹੀ ਹੈ, ਹੁਣ ਤੇਰੀ ਜ਼ਬਾਨ ਵੀ ਚੱਲਣ ਲੱਗ ਗਈ ਹੈ। ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਮੇਰੀਆਂ ਚੁੰਨੀਆਂ ਲੈ ਲੈ, ਬਥੇਰੀਆਂ ਫਿੱਕੀਆਂ ਚੁੰਨੀਆਂ ਘਰੇ ਮੱਚਦੀਆਂ, ਅੱਗ ਲੱਗਦੀਆਂ, ਉਹ ਲੈ ਲੈਂਦੀ।
ਨਹੀਂ, ਦਿਮਾਗ 'ਚ ਰਹਿੰਦੀ ਬੰਦੇ ਦੇ ਗੱਲ।
ਹਾਂ ਹਾਂ, ਪਰ ਤੈਨੂੰ ਤਾਂ ਨਵੀਆਂ ਚੁੰਨੀਆਂ ਚਾਹੀਦੀਆਂ, ਮੈਨੂੰ ਪਤਾ ਹੈ ਪੁੱਤ, ਤੇਰੀਆਂ ਤਿਆਰੀਆਂ ਕਿਤੋਂ ਹੋਰ ਦੀਆਂ ਨੇ। ਹਾਂ।
ਮੇਰੀ ਗੱਲ ਸੁਣ ਲੈ।
ਮੇਰੇ ਨਾ ਦਿਲ ਦੇ ਅੰਦਰ ਵੜ ਕੇ ਤੁਸੀਂ ਦੇਖ ਨਹੀਂ ਸਕਦੇ ਵੀ ਕਿੰਨਾ ਕੁ ਦੁੱਖ ਆ। ਮੇਰਾ ਵੀ ਉਹ ਕੁਝ ਲੱਗਦਾ ਸੀ।
ਬਸ ਮੈਨੂੰ ਸਾਰਾ ਹੀ ਪਤਾ ਹੈਗਾ, ਸਾਰਾ ਹੀ ਪਤਾ ਮੈਨੂੰ ਤੇਰਾ ਕਿੰਨਾ ਕੁ ਲੱਗਦਾ ਸੀਗਾ।
ਜ਼ਰੂਰੀ ਨਹੀਂ ਵੀ ਕੱਲਾ ਜੇ ਤੁਹਾਡਾ ਪੁੱਤ ਸੀ ਤੇ ਮੇਰਾ ਕੁਝ ਹੈ ਨਹੀਂ ਸੀ।
ਹਾਂ, ਮੇਰੀ ਗੱਲ ਇੱਕ ਸੁਣ ਲਾ, ਮੇਰੇ ਨਾਲ ਜ਼ਬਾਨ ਲੜਾਉਣ ਦੀ ਲੋੜ ਨਹੀਂ। ਚੁੱਪ ਕਰਕੇ ਨਾ ਮੇਰੇ ਘਰੋਂ ਬਾਹਰ ਨਿਕਲ ਜਾ, ਲੱਗੀ ਸਮਝ? ਤੂੰ ਐਂ ਨੀ ਜਾਂਦੀ ਹੈਗੀ। ਚੱਲ ਖੜੀ ਹੋ, ਖੜੀ ਹੋ ਜਾਂ ਤੁਰ ਜਾਂ। ਜਿ- ਜਿੰਨੇ ਤੈਨੂੰ ਸੂਟ ਚਾਹੀਦੇ ਆ ਨਵੇਂ, ਜਿੰਨੀਆਂ ਚੁੰਨੀਆਂ ਚਾਹੀਦੀਆਂ ਲੈ ਆਈ।
ਮੰਮੀ,
ਬਸ ਤੂੰ ਘਰ ਘਰੋਂ ਨਿਕਲ ਜਾ, ਜਾ
ਮੈਂ ਨਹੀਂ ਜਾਣਾ ਮੰਮੀ ਕਿਤੇ ਵੀ।
ਆਂਟੀ,
ਜਾ ਤੂੰ ਬਾਜ਼ਾਰ ਜਾ, ਜਿਹੜਾ ਕੁਛ ਲੈ ਕੇ ਆਉਣਾ ਨਾ ਤੂੰ ਲੈ ਆ, ਨਵੇਂ ਸੂਟ ਲਿਆ ਨਵੇਂ।
ਆਂਟੀ, ਆਂਟੀ,
ਹਾਂ
ਮੰਮੀ, ਮੈਂ ਕੀ ਗਲਤ ਕੀਤਾ ਮੰਮੀ?
ਮ, ਬਸ ਮ, ਚੰਗਾ ਵੀ ਮੇਰੇ ਘਰੇ ਕੀ ਹੋਇਆ, ਮੇਰੇ ਘਰੇ ਚੰਗਾ ਵੀ ਕੀ ਹੋਇਆ? ਹਾਂ, ਹਲੇ ਤੈਨੂੰ ਸ਼ਰਮ ਨਹੀਂ ਆਉਂਦੀ ਨਾ? ਲੋਕ ਕੀ ਕਹਿਣਗੇ? ਦੱਸ, ਛੇਤੀ ਇਹਨੂੰ ਨਵੀਆਂ ਚੁੰਨੀਆਂ ਚਾਹੀਦੀਆਂ ਨੇਗੀਆਂ, ਨਵੇਂ ਸੂਟ ਚਾਹੀਦੇ। ਤੂੰ ਚੱਲ ਨਿਕਲ ਮੇਰੇ ਘਰੋਂ।
ਮੰਮੀ,
ਆਂਟੀ, ਮੇਰੀ ਗੱਲ ਤਾਂ-
ਬ- ਬਸ ਸੁਣੀਆਂ ਪਈਆਂ, ਤੂੰ ਮੈਨੂੰ ਰੋਕ ਨਾ। ਚੱਲ ਨਿਕਲ, ਨਿਕਲ ਮੇਰੇ ਘਰੋਂ, ਨਿਕਲ
ਮੰਮੀ,
ਆਂਟੀ,
ਚੱਲ।
ਮੰਮੀ ਪਲੀਜ਼ ਤੁਸੀਂ ਐ ਨਾ ਕਰੋ, ਮੇਰਾ ਜਲੂਸ ਨਾ ਕੱਢਿਆ ਕਰੋ।
ਬ- ਤੂੰ ਜਲੂਸ ਮੇਰਾ ਕੱਢਤਾ, ਮੇਰੇ ਸਾਰੇ ਘਰ ਦਾ ਜਲੂਸ ਕੱਢਤਾ ਤੂੰ। ਬਸ ਬ- ਵਗ ਜਾ, ਹਾੜੇ ਰੱਬ ਦਾ ਵਾਸਤਾ, ਮੇਰਾ ਖਹਿੜਾ ਛੱਡ ਦੇ, ਤੁਰ ਜਾ, ਤੁਰ ਜਾ ਮੇਰੇ ਘਰੋਂ।
ਮੰਮੀ, ਮੇਰਾ ਵੀ ਇਹ ਘਰ ਆ, ਮੈਂ ਮੈਂ ਕਿਤੇ ਨਹੀਂ ਜਾਣਾ।
ਹਾਂ,
ਜੇ ਜੱਸ ਨਹੀਂ ਇਸ ਘਰ 'ਚ ਰਹੇ ਦਾ ਇਹ ਮਤਲਬ ਨਹੀਂ ਵੀ ਮੇਰਾ ਕੋਈ ਹੱਕ ਨਹੀਂ ਇੱਥੇ।
ਫਿਰ ਮੈਨੂੰ ਮਾਰ ਦੇ, ਮੈਨੂੰ ਜ਼ਹਿਰ ਦੇ ਕੇ ਮਾਰ ਦੇ, ਫੇਰ ਫਿਰ ਰਹਿ ਲਈ ਤੂੰ ਇਸ ਘਰ 'ਚ, ਇਹ ਘਰ ਤੇਰੇ ਜੋਗਾ ਹੀ ਰਹਿ ਜੂ। ਹਾਂ
ਮੈਂ ਤਾਂ ਖੁਦ ਕਹਿੰਦੀ ਆ ਰੱਬ ਨੂੰ ਵੀ, ਰੱਬਾ ਮੈਨੂੰ ਚੱਕ ਲਾ, ਮੈਨੂੰ ਮਾਰ ਦੇਵੇ ਰੱਬ।
ਹਾਂ, ਤੈਨੂੰ ਕਾਹਨੂੰ ਚੱਕ ਲੈ ਰੱਬ? ਰੱਬ ਤੈਨੂੰ ਕਾਹਨੂੰ ਚੱਕ ਲੈ? ਰੱਬ ਸਾਨੂੰ ਚੱਕ ਲੈ, ਮੈਨੂੰ ਜਿਹੜਾ ਇੱਥੇ ਅ, ਤਪਣ ਨੂੰ ਕੱਲੀ ਨੂੰ ਛ- ਛੱਡਤਾ। ਜਾ ਵਗ ਜਾ, ਚੱਲ ਵਗ ਜਾ।
ਮੰਮੀ, ਮੈਂ ਕਿੱਥੇ ਜਾਊਂਗੀ? ਤੁਸੀਂ ਮੈਨੂੰ ਇਹ ਤਾਂ ਦੱਸ ਦਿਓ
ਮੈਨੂੰ ਨਹੀਂ ਪਤਾ, ਜਿੱਥੇ ਮਰਜ਼ੀ ਜਾ, ਮੇਰੇ ਘਰੋਂ ਵਗ ਜਾ। ਹਾੜੇ ਰੱਬ ਦਾ ਵਾਸਤਾ, ਮੈਂ ਤੈਨੂੰ ਦੇਖ ਨਹੀਂ ਸਕਦੀ। ਵਗ ਜਾ, ਵਗ ਜਾ ਮੇਰੇ ਘਰੋਂ, ਵਗ ਜਾ,
ਪਲੀਜ਼। ਮੰਮੀ,
ਆਂਟੀ, ਮਨਪ੍ਰੀਤ
ਮੰਮੀ,
ਵਗ ਜਾ, ਵਗ ਜਾ ਕਲੈਣੀਏ, ਵਗ ਜਾ ਮੇਰੇ ਘਰੋਂ। ਕਿਉਂ ਮੇਰਾ ਲਹੂ ਪੀਤਾ, ਕਿਉਂ ਮੇਰੀ ਜਾਨ ਖਾਧੀ ਹੈ? ਵਗ ਜਾ ਨੀ, ਵਗ ਜਾ,
ਮੰਮੀ,
ਆਂਟੀ ਆ ਜਾਓ, ਚਲੋ ਆ ਜਾਓ ਆਂਟੀ, ਆਂ ਆ ਜਾਓ ਤੁਸੀਂ ਅੰਦਰ ਆ ਜਾਓ।
ਵਗ ਜਾ। ਮੈਨੂੰ ਕੁੰਡਾ ਨਾ ਖੋਲੀ, ਆਪੇ ਵਗ ਜੂ।
ਮੰਮੀ, ਗੇਟ ਖੋਲ ਦੋ ਪਲੀਜ਼।
ਤੂੰ ਵਗ ਜਾ, ਵਗ ਜਾ, ਮੈਂ ਤੈਨੂੰ ਗੇਟ ਨਹੀਂ ਖੋਲਣਾ।
ਮੰਮੀ,
ਨਾਲੇ ਮੈਨੂੰ ਮਾਂ ਨਾ ਕਹਿ, ਮੈਂ ਤੇਰੀ ਮੰਮੀ ਨਹੀਂ ਹੈਗੀ। ਵਗ ਜਾ, ਹਾੜੇ ਰੱਬ ਦਾ ਵਾਸਤਾ, ਵਗ ਜਾ, ਬਖਸ਼ ਦੇ ਮੈਨੂੰ, ਮੈਨੂੰ ਬਖਸ਼ ਦੇ, ਮੈਨੂੰ ਕੱਟ ਲੈਣ ਦੇ ਚਾਰ ਦਿਹਾੜੇ। ਤੁਰ ਜਾ, ਤੁਰ ਜਾ।
ਮੰਮੀ।